ਤਰਲਾ ਉੱਥੇ ਨਹੀਂ ਚੱਲਦਾ, ਕਿਉਂਕਿ ਧਰਤੀ ਉੱਤੇ ਤੁਹਾਡੇ ਕੋਲ ਸਮਾਂ ਹੈ। ਤੁਸੀਂ ਜਿਉਂਦੇ ਜੀ ਪਾਪ ਕਰਦੇ ਹੋ ਤੇ ਜਿਉਂਦੇ ਜੀ ਹੀ ਤੁਸੀਂ ਪਾਪ ਛੱਡਣੇ ਆ। ਜਿਉਂਦੇ ਜੀ ਤੁਸੀਂ ਤੌਬਾ ਕਰਨੀ ਹੈ। ਜੇ ਜਿਉਂਦੇ ਜੀ ਬੰਦਾ ਨਸ਼ਾ ਕਰਦਾ ਤੇ ਜਿਉਂਦੇ ਜੀ ਛੱਡਣ ਦਾ ਰਾਹ ਵੀ ਹੈ। ਜੇ ਜਿਉਂਦੇ ਜੀ ਬੰਦਾ ਪਾਪ ਦਾ ਰਾਹ ਚੁਣਦਾ ਤੇ ਵਾਪਸ ਮੁੜਨ ਦਾ ਰਾਹ ਵੀ ਹੈ। ਹਾਲੇਲੂਇਆ। ਜੇ ਤੁਸੀਂ ਸਫ਼ਰ ਕਰਦੇ ਹੋ ਨਾ, ਆਪਣੀ ਰਿਸ਼ਤੇਦਾਰੀ 'ਚ ਜਾਂਦੇ ਆ, ਤੇ ਤੁਹਾਨੂੰ ਇਹ ਵੀ ਪਤਾ ਹੈ ਕਿ ਮੈਂ ਕਿਹੜੀ ਬੱਸ ਚੜ੍ਹ ਕੇ ਕਿੱਥੇ ਗਿਆ ਸੀ, ਕਿਹੜੀ ਟ੍ਰੇਨ ਫੜ ਕੇ ਮੈਂ ਕਿੱਥੇ ਗਿਆ ਸੀ, ਤੇ ਵਾਪਸ ਆਉਣ ਦਾ ਰਾਹ ਵੀ ਜਾਣਦੇ ਹੋ। ਹਾਲੇਲੂਇਆ। ਪਰ ਤੁਸੀਂ ਜਦੋਂ ਪਾਪ ਕਰਦੇ ਹੋ, ਬੜੀ ਦੂਰ ਨਿਕਲ ਜਾਂਦੇ ਹੋ ਤੇ ਵਾਪਸ ਆਉਣ ਦਾ ਰਾਹ ਤੁਹਾਨੂੰ ਯਾਦ ਨਹੀਂ ਆਉਂਦਾ ਕਿ ਮੈਂ ਕਿਵੇਂ ਮੁੜਾਂ। ਫਿਰ ਰਸਤੇ ਚੜਾਉਣੇ ਆ, ਐ ਸੰਗਲ ਤੜਾ ਤੜਾ ਜਾਂਦੇ ਆ, ਜਿਹਨੂੰ ਕਹਾਵਤ ਬਣ ਗਈ, ਜਿਹੜੇ ਡੰਗਰ ਨੂੰ ਰੱਸਾ ਚੱਬਣ ਦੀ ਆਦਤ ਪੈ ਜੇ ਨਾ, ਭਾਵੇਂ ਉੱਤੇ ਗੋਹਾ ਮਲ ਦਿਓ ਉਹਨੇ ਤਾਂ ਵੀ ਮੂੰਹ ਮਾਰਨਾ। ਤੇ ਇਹੀ ਹਾਲ ਅੱਜ ਦੇ ਪਾਪੀ ਲੋਕਾਂ ਦਾ ਹੋ ਗਿਆ। ਜਿੰਨਾ ਮਰਜ਼ੀ ਸਮਝਾ ਲਓ, ਐ ਸੰਗਲ ਤੜਾ ਤੜਾ ਜਾਣਗੇ ਜਿਵੇਂ ਸਾਡਾ ਸਰਦਾ ਨਹੀਂ ਹੁੰਦਾ। ਜਾਨ ਨਿਕਲ ਜੂਗੀ ਜੇ ਪਾਪ ਨਾ ਕੀਤਾ, ਜਾਨ ਨਿਕਲ ਜੂਗੀ ਜੇ ਮੋੜਾਂ ਤੇ ਜਾ ਕੇ ਨਾ ਬੈਠੇ। ਅੱਜ ਦਇਆ ਤੁਹਾਡੇ ਤੇ ਹੋਣੀ ਆ ਜੇ ਮੰਨ ਕੇ ਛੱਡ ਦੋਗੇ ਪਾਪ ਆਪਦੇ। ਹਾਲੇਲੂਇਆ। ਪਾਪ ਮੰਨ ਕੇ ਛੱਡ ਦਿਓ, ਉਹਦਾ ਡਰ ਮੰਨੋ, ਦਇਆ ਤੁਹਾਡੇ ਤੇ ਹੋਣੀ ਹੈ। ਅੱਜ ਤੋਂ ਬਾਅਦ ਤੁਹਾਨੂੰ ਕਦੇ ਕਿਸੇ ਨੂੰ ਨਹੀਂ ਕਿਹਾ ਜਾਊਗਾ ਵੀ ਸ਼ਰਾਬ ਛੱਡੋ। ਛੱਡਣੀ ਜਾਂ ਨਾ ਛੱਡਣੀ ਤੁਹਾਡੀ ਮਰਜ਼ੀ। ਤਾਸ਼ ਖੇਡਣੀ ਛੱਡੋ, ਮੋੜਾਂ ਤੇ ਬੈਠਣਾ ਛੱਡੋ, ਸਾਨੂੰ ਕੋਈ ਲੋੜ ਨਹੀਂ ਕਹਿਣ ਦੀ। ਗਾਲਾਂ ਕੱਢਣੀਆਂ ਛੱਡੋ, ਸਾਨੂੰ ਕੋਈ ਲੋੜ ਨਹੀਂ ਕਹਿਣ ਦੀ। ਲੁੱਚਪੁਣੇ ਕਰਨੇ ਛੱਡ ਦਿਓ, ਕਰਨੇ ਕਰੀ ਜਾਓ, ਸਾਨੂੰ ਕੋਈ ਲੋੜ ਨਹੀਂ ਹੁਣ ਦੁਬਾਰਾ ਕਹਿਣ ਦੀ। ਜੇ ਤੌਬਾ ਕਰੋਗੇ, ਪਾਪ ਮੰਨ ਕੇ ਛੱਡੋਗੇ, ਉਹਦਾ ਡਰ ਮੰਨੋਗੇ, ਤਾਂ ਉਹਦੀ ਦਇਆ ਤੁਹਾਡੇ ਤੇ ਹੋ ਜਾਣੀ। ਨਹੀਂ ਨਰਕ ਦੇ ਵਿੱਚ ਜਾਓਗੇ ਤੇ ਕੀ ਹਾਲ ਹੋਏਗਾ ਦੇਖੋ। ਤੇ ਉਹ ਲਾਜ਼ਰ ਗਰੀਬ ਨਰਕ ਵਿੱਚ ਨਹੀਂ ਬਲਕਿ ਸਵਰਗ ਵਿੱਚ ਗਿਆ। ਹਾਲੇਲੂਇਆ।
ਹਾਲੇਲੂਇਆ।
ਅੱਜ ਤੁਹਾਨੂੰ ਲੋਕ ਭਾਵੇਂ ਗਰੀਬੀ 'ਚ ਵੇਖਣ, ਬਿਮਾਰੀ 'ਚ ਵੇਖਣ, ਕਿਸੇ ਵੀ ਹਾਲਾਤ ਵਿੱਚ ਵੇਖਣ, ਪਰ ਉਹਦੀ ਦਇਆ ਮੰਗੋ, ਧੰਨਵਾਦ ਕਰੋ। ਇਹ ਨਾ ਸੋਚੋ ਕਿ ਰੱਬਾ ਤੂੰ ਆਹ ਕੀ ਕਰਤਾ, ਰੱਬਾ ਤੂੰ ਆਹ ਕੀ ਕਰਤਾ, ਰੱਬਾ ਤੂੰ ਕਿਉਂ ਨਹੀਂ ਬਦਲਦਾ। ਨਹੀਂ, ਉਹਦਾ ਸ਼ੁਕਰਾਨਾ ਕਰੋ ਹਰ ਹਾਲ ਵਿੱਚ। ਇੱਕ ਗੱਲ ਇਹ ਵੀ ਲਿਖੀ ਹੋਈ ਆ, ਜਿਹੜੇ ਸਵਰਗ ਰਾਜ ਵਿੱਚ ਵੜਨਗੇ ਉਹ ਵਿਰਲੇ ਆ। ਜਿਹੜੇ ਸਵਰਗ ਰਾਜ ਵਿੱਚ ਵੜਨਗੇ ਉਹ ਵਿਰਲੇ ਆ, ਕਿਉਂਕਿ ਜਿਹੜੇ ਆਤਮਿਕ ਹੈ ਉਹ ਧਰਤੀ ਦੀਆਂ ਤਖਤਾਂ ਤਾਜਾਂ ਨੂੰ ਠੋਕਰ ਮਾਰਨਗੇ ਤੇ ਸਵਰਗ ਰਾਜ ਨੂੰ ਮਿਸ ਨਹੀਂ ਕਰਨਗੇ, ਉਹ ਠੋਕਰ ਨਹੀਂ ਮਾਰਨਗੇ, ਉਹ ਸਵੀਕਾਰ ਕਰਨਗੇ। ਤੇ ਲਿਖਿਆ ਜਿਹੜੇ ਸਵਰਗ ਰਾਜ ਵਿੱਚ ਵੜਨਗੇ ਉਹ ਵਿਰਲੇ ਆ। ਤੇ ਸਵਰਗ ਰਾਜ ਵਿੱਚ ਵੜਨ ਵਾਸਤੇ ਇੱਕ ਤੰਗ ਬੂਹਾ ਹੈ, ਉਹ ਯਿਸੂ ਮਸੀਹ ਦਾ ਨਾਮ ਹੈ। ਬਹੁਤ ਤੰਗ ਬੂਹਾ, ਜਿਹਦੇ ਵਿੱਚ ਦੀ ਪਾਪ ਛੱਡ ਕੇ ਆਉਣਾ ਪੈਣਾ, ਸੰਸਾਰ ਦੀਆਂ ਅਭਿਲਾਸ਼ਾਂ ਨੂੰ ਛੱਡ ਕੇ ਆਉਣਾ ਪੈਣਾ। ਤੇ ਲੋਕ ਕਹਿੰਦੇ ਨਾਲ ਨਾਲ ਅਸੀਂ ਪਾਪ ਵੀ ਕਰੀ ਜਾਈਏ, ਨਾਲ ਨਾਲ ਪੁੰਨ ਵੀ ਕਰੀ ਜਾਈਏ, ਨਾਲ ਨਾਲ ਅਸੀਂ ਧਰਮੀ ਵੀ ਬਣੀ ਜਾਈਏ ਤੇ ਨਾਲ ਨਾਲ ਕੁਧਰਮ ਵੀ ਕਰੀ ਜਾਈਏ। ਇਹ ਖੁੱਲ੍ਹਾ ਬੂਹਾ ਹੈ ਜਿਹੜਾ ਨਰਕ ਨੂੰ ਜਾਂਦਾ ਹੈ। ਜਿਹੜਾ ਤੰਗ ਬੂਹਾ ਹੈ, ਇਹ ਬਹੁਤ ਹੀ ਤੰਗ ਬੂਹਾ ਸਵਰਗ ਨੂੰ ਜਾਣ ਵਾਲਾ, ਤੇ ਵਿਰਲੇ ਆ ਬਾਈਬਲ 'ਚ ਲਿਖਿਆ ਜਿਹੜੇ ਜਾਣਗੇ। ਹਾਲੇਲੂਇਆ।
ਤੇ ਜਿਨ੍ਹਾਂ ਨੇ ਅੱਜ ਦੇ ਵਚਨ ਨੂੰ ਸਮਝ ਲਿਆ, ਉਹ ਅੱਜ ਤੋਂ ਬਾਅਦ ਦਇਆ ਮੰਗਣਗੇ। ਧਰਤੀ ਉੱਤੇ ਭਾਵੇਂ ਕੁਝ ਵੀ ਹੈ ਤੁਹਾਡੇ ਕੋਲੇ, ਭਾਵੇਂ ਕੁਝ ਨਹੀਂ ਹੈ, ਇਹ ਤੰਗ ਬੂਹਾ ਹੈ। ਇੱਕ ਗੱਲ ਹੋਰ ਬਹੁਤ ਵਧੀਆ ਪ੍ਰਭੂ ਯਿਸੂ ਨੇ ਕਹੀ ਸੀ, ਕਹਿੰਦਾ ਤੁਹਾਡੇ ਘਰ ਦੇ ਵੈਰੀ ਹੋਣਗੇ ਸਭ ਤੋਂ ਵੱਡੇ, ਬਾਹਰਲੇ ਨਹੀਂ ਹੋਣਗੇ, ਤੁਹਾਡੇ ਘਰ ਦੇ ਲੋਕ ਹੀ ਵੈਰੀ ਹੋਣਗੇ। ਕਿਉਂ? ਤੁਹਾਡੀਆਂ ਲੱਤਾਂ ਖਿੱਚੂਗਾ ਸ਼ੈਤਾਨ ਕਿ ਤੁਸੀਂ ਸਵਰਗ ਦੇ ਵਿੱਚ ਨਾ ਵੜ ਜਾਓ। ਬੂਹਾ ਇੰਨਾ ਤੰਗ ਕਰ ਦੂਗਾ, ਤੁਹਾਡੇ ਘਰ ਦੇ ਮੈਂਬਰ, ਤੁਹਾਡੇ ਰਿਸ਼ਤੇਦਾਰ, ਆਂਢੀ ਗੁਆਂਢੀ ਵੀ ਹੋ ਸਕਦੇ ਆ, ਤੁਹਾਡੇ ਨਾਲ ਦੇ ਪਿੰਡ ਦੇ ਵੀ ਲੋਕ ਹੋ ਸਕਦੇ ਆ। ਕਹਿੰਦਾ ਤੁਹਾਨੂੰ ਤੰਗ ਕਰਨਗੇ। ਕਈ ਕਹਿੰਦੇ ਵਿਕ ਗਏ, ਖਰੀਦੇ ਗਏ, ਈਸਾਈ ਬਣ ਗਏ। ਕਈ ਘਰ ਦੇ ਹੀ, ਜੇ ਇੱਕ ਭੈਣ ਪ੍ਰਾਰਥਨਾ ਕਰਦੀ ਆ, ਚਾਰ ਨਹੀਂ ਕਰਦੇ। ਜੇ ਭਰਾ ਪ੍ਰਾਰਥਨਾ ਕਰਦਾ, ਉਹਦੀ ਘਰ ਵਾਲੀ ਨਹੀਂ ਜਾਂਦੀ ਚਰਚ 'ਚ। ਜੇ ਘਰ ਵਾਲੀ ਜਾਂਦੀ ਹੈ ਤੇ ਘਰ ਵਾਲਾ ਨਹੀਂ ਜਾਂਦਾ। ਤੇ ਕੀ ਹੁੰਦਾ ਹੈ? ਇੱਕ ਦੂਜੇ ਦੀਆਂ ਫਿਰ ਲੱਤਾਂ ਖਿੱਚਦੇ ਆ, ਫਿਰ ਦੁੱਖ ਲੱਗਦਾ, ਕਲੇਸ਼, ਕਈਆਂ ਦੇ ਘਰੇ ਨਸ਼ਾ, ਲੜਾਈਆਂ। ਕਿਉਂ ਸ਼ੈਤਾਨ ਤੰਗ ਕਰਦਾ? ਬਾਈਬਲ 'ਚ ਲਿਖਿਆ ਹੈ, ਮੈਂ ਨੂੰਹ ਨੂੰ ਸੱਸ ਤੋਂ, ਸੱਸ ਨੂੰ ਨੂੰਹ ਤੋਂ, ਪਿਓ ਨੂੰ ਪੁੱਤ ਤੋਂ, ਪੁੱਤ ਨੂੰ ਪਿਓ ਤੋਂ, ਮਾਂ ਨੂੰ ਧੀ ਤੋਂ ਤੇ ਧੀ ਨੂੰ ਮਾਂ ਤੋਂ ਅੱਡ ਕਰਾਂਗਾ। ਯਾਨੀ ਕਿ ਜਿਹੜਾ ਸਵਰਗ ਰਾਜ ਵਿੱਚ ਵੜਨਾ ਚਾਹੁੰਦਾ, ਉਹਨੂੰ ਸਵਰਗ ਰਾਜ ਵਿੱਚ ਲੈ ਕੇ ਜਾਵਾਂਗਾ, ਤੇ ਜਿਹੜਾ ਸਵਰਗ ਰਾਜ ਵਿੱਚ ਨਾ ਆਪ ਵੜਦਾ ਤੇ ਦੂਜਿਆਂ ਦੀਆਂ ਵੀ ਲੱਤਾਂ ਖਿੱਚਦਾ, ਕਹਿੰਦਾ ਉਹ ਤੋਂ ਮੈਂ ਅੱਡ ਕਰਾਂਗਾ। ਹਾਲੇਲੂਇਆ। ਅੱਜ ਤੁਸੀਂ ਅੱਡ ਹੋ, ਅਲੱਗ ਹੋ ਉਹਨਾਂ ਲੋਕਾਂ ਤੋਂ। ਤੁਸੀਂ ਵੜ ਜਾਓ ਸਵਰਗ ਦੇ ਵਿੱਚ, ਹਾਲਾਤ ਭਾਵੇਂ ਕਿਹੋ ਜਿਹੇ ਵੀ ਹੈ, ਸਹਿ ਲਓ ਸਭ ਕੁਝ। ਉਹ ਹੈ। ਔਰ ਜਦੋਂ ਪਰਮੇਸ਼ਰ ਦੀ ਦਇਆ ਹੋਈ, ਉਹਨੇ ਸਭ ਨੂੰ ਸਿੱਧੇ ਕਰ ਲੈਣਾ। ਉਹਦੀ ਦਇਆ ਸਭ ਤੇ ਹੋ ਚੁੱਕੀ ਹੈ, ਉਹਦੀ ਦਇਆ ਆ ਚੁੱਕੀ ਹੈ ਸਭ ਤੇ। ਹਾਲੇਲੂਇਆ।